ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ Study Point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਅੱਜ ਲਾਹੇਵੰਦ ਹੋਣ ਵਾਲੀ ਹੈ। ਜਿਵੇਂ P S P C L A L M, P S P C L apprenticeship grade two ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ, ਸਾਡੀ ਇਹ ਕਲਾਸ ਤੁਹਾਨੂੰ ਪਸੰਦ ਆਉਂਦੀ ਹੈ, ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ ਐਂਡ ਕਮੈਂਟ ਜ਼ਰੂਰ ਕਰ ਦੇਣਾ ਜੀ। ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸ ਦੇਣਾ। ਸੋ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ, ਜਿਹਦੇ 'ਚ ਤੇਰਾਂ ਸੌ ਦੇ ਕਰੀਬ ਸਾਡੇ ਕੋਲ ਤੁਸੀਂ ਐਮਸੀਕਿਊ, ਟੌਪ ਦੇ ਐਮਸੀਕਿਊ ਲੈਣਾ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ। ਓਨਲੀ ਦੋ ਸੌ ਰੁਪਏ ਦੇ ਵਿੱਚ ਆਫਰ ਚੱਲ ਰਿਹਾ ਹੈ ਜੀ। ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲ ਤੁਸੀਂ ਪੀਡੀਐਫ WhatsApp ਦੇ ਜ਼ਰੀਏ ਲੈ ਸਕਦੇ ਹੋ, ਜੋ ਕਿ ਬਹੁਤ ਹੀ ਵਧੀਆ ਮਟੀਰੀਅਲ ਹੈ, ਵਿਦ ਆਨਸਰ ਹਨ ਅਤੇ ਲੈਂਗੁਏਜ ਪੰਜਾਬੀ ਹੈ ਜੀ। ਦੋ ਸੌ ਰੁਪਏ ਕਰਕੇ ਇਸ ਨੰਬਰ ਤੇ ਸਾਨੂੰ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਤੁਹਾਡੇ ਮੋਬਾਈਲ ਫੋਨ ਤੇ ਮਿਲ ਜਾਣਗੇ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਆਪਾਂ ਜ਼ਿਆਦਾ ਟਾਈਮ ਨਾ ਵੇਸਟ ਕਰੀਏ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਰੇਲ ਗੱਡੀ ਦੀ ਨਿਰਧਾਰਿਤ ਗਤੀ ਕੀ ਹੈ? ਹਾਂਜੀ, ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਫਸਟ ਹੈ ਹਮੇਸ਼ਾ ਔਸਤ ਗਤੀ ਤੋਂ ਵੱਧ, ਹਮੇਸ਼ਾ ਔਸਤ ਗਤੀ ਤੋਂ ਘੱਟ, ਅਧਿਕਤਮ ਗਤੀ ਦੇ ਬਰਾਬਰ, ਔਸਤ ਗਤੀ ਦੇ ਬਰਾਬਰ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਹਮੇਸ਼ਾ ਔਸਤ ਗਤੀ ਤੋਂ ਘੱਟ, ਹਮੇਸ਼ਾ ਔਸਤ ਗਤੀ ਤੋਂ ਘੱਟ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ, ਆਹ ਵਾਲਾ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ।
ਕੁਐਸਚਨ ਨੰਬਰ ਹੈ ਦੋ, ਕਹਿ ਰਿਹਾ ਹੇਠਾਂ ਦਿੱਤੇ ਹੀਟਿੰਗ ਐਲੀਮੈਂਟ, ਹੀਟਿੰਗ ਐਲੀਮੈਂਟ ਦੀ ਗੱਲ ਕੀਤੀ ਹੈ ਜੀ, ਵਿੱਚ ਕਿਹੜਾ ਆਪਰੇਟਿੰਗ ਤਾਪਮਾਨ ਸਭ ਤੋਂ ਘੱਟ ਹੈ? ਸਭ ਤੋਂ ਘੱਟ ਕੀ ਹੈ? ਹਾਂਜੀ, ਚਾਰ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ, ਇਵੇਂ ਹੀ ਪੇਪਰ ਦੇ ਵਿੱਚ ਦਿੱਤੀਆਂ ਹੋਈਆਂ ਹਨ। ਇੱਕ ਤੁਸੀਂ ਟਿਕ ਕਰਕੇ ਆਉਣੀ ਹੈ ਸਹੀ। ਫਸਟ ਹੈ ਗ੍ਰਾਫਾਈਟ, ਦੂਸਰੀ ਹੈ ਕੰਥਲ, ਯੂਰੇਕਾ ਜਾਂ ਨਿਕਰੋਮ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਯੂਰੇਕਾ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਹੈ ਜੀ। ਰਾਈਟ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਆਪਣੇ ਕੋਲ ਤਿੰਨ, ਕਹਿ ਰਿਹਾ ਰੈਜ਼ਿਸਟੈਂਸ ਦਾ ਯੂਨਿਟ ਕੀ ਹੁੰਦਾ ਹੈ? ਯੂਨਿਟਾਂ ਦੀ ਗੱਲ ਕਰ ਰਹੇ ਹਾਂ ਆਪਾਂ, ਇਕਾਈਆਂ। ਯੂਨਿਟ ਮਤਲਬ ਇਕਾਈ। ਇਹ ਪੇਪਰਾਂ ਦੇ ਵਿੱਚ ਤਿੰਨ ਚਾਰ ਕੁਐਸਚਨ ਇਕਾਈਆਂ ਯਾਨੀ ਕਿ ਯੂਨਿਟ ਹੀ ਆਉਂਦੀਆਂ ਹਨ ਪੇਪਰਾਂ ਦੇ ਵਿੱਚ। ਹਾਂਜੀ, ਪਹਿਲੀ ਹੈ ਰੈਜ਼ਿਸਟੈਂਸ ਦੀ ਓਹਮ, ਮੋਹ, ਫੈਰਡ ਜਾਂ ਵਾਟ। ਇਸ ਦਾ ਰਾਈਟ ਆਨਸਰ ਕੀ ਹੈ ਜੀ? ਉਹ ਹੈ ਓਹਮ। ਰੈਜ਼ਿਸਟੈਂਸ ਦਾ ਇਸ ਦਾ ਆ ਹੁੰਦਾ ਹੈ ਜੀ ਚਿੰਨ੍ਹ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਚਾਰ ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਕਰੰਟ ਦਾ ਯੂਨਿਟ ਕੀ ਹੁੰਦਾ ਹੈ? ਕਰੰਟ ਦਾ ਯੂਨਿਟ। ਹਾਂਜੀ, ਚਾਰ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਫਸਟ ਹੈ ਐਂਪੀਅਰ, ਕੂਲਮ, ਵਾਟ ਜਾਂ ਕਿਲੋਵਾਟ ਵੋਲਟ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਐਂਪੀਅਰ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਲੱਗ ਗਈ ਸਮਝ ਜੀ? ਐਂਪੀਅਰ। ਚਲੋ ਜੀ ਨੈਕਸਟ ਕੁਐਸਚਨ ਚੱਲੀਏ ਜੀ ਆਪਾਂ। ਕੁਐਸਚਨ ਨੰਬਰ ਹੈ ਆਪਣੇ ਕੋਲ ਪੰਜ, ਬਿਜਲੀ ਦੇ ਚਾਰਜ ਦਾ ਯੂਨਿਟ ਕੀ ਹੁੰਦਾ ਹੈ? ਬਿਜਲੀ ਦੇ ਚਾਰਜ ਦਾ ਕਿਲੋਵੋਲਟ, ਕਿਲੋ ਐਂਪੀਅਰ, ਕੂਲੰਬ ਜਾਂ ਓਹਮ। ਜੀ ਦੋਸਤੋ, ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਕੂਲੰਬ। ਕੀ ਹੈ ਜੀ? ਕੂਲੰਬ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਹੈ ਜੀ।
ਰਾਈਟ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟਾਂ ਵਿੱਚ ਸਾਨੂੰ ਜ਼ਰੂਰ ਦੱਸ ਦਿਓ। ਸਾਰੀਆਂ ਪੀਡੀਐਫ ਲਈ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਲਓ, ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ। ਥੱਲੇ ਇੱਕ ਪੱਟੀ ਵੀ ਚੱਲ ਰਹੀ ਹੈ, ਉੱਥੇ ਵੀ ਮੋਬਾਈਲ ਨੰਬਰ ਲਿਖਿਆ ਹੋਇਆ, ਸਾਰੀ ਡਿਟੇਲ ਉੱਥੇ ਵੀ ਲਿਖੀ ਹੋਈ ਹੈ ਜੀ। ਠੀਕ ਹੈ ਜੀ। ਹਾਂਜੀ, ਹੇਠਾਂ ਲਿਖੀਆਂ ਕਾਪਰ ਦੀਆਂ ਤਾਰਾਂ ਵਿੱਚੋਂ, ਕਹਿ ਰਿਹਾ ਹੇਠਾਂ ਦਿੱਤੀਆਂ ਕਾਪਰ ਦੀ ਤਾਰਾਂ ਵਿੱਚੋਂ ਕਿਸ ਦਾ ਰਜਿਸਟੈਂਸ ਸਭ ਤੋਂ ਵੱਧ ਹੋਵੇਗਾ? ਹਾਂਜੀ, ਕਿਸ ਦਾ ਰਜਿਸਟੈਂਸ ਸਭ ਤੋਂ ਵੱਧ ਹੋਵੇਗਾ? ਦੋ mm TIG wire, ਤਿੰਨ mm TIG wire, ਚਾਰ mm TIG wire ਜਾਂ ਸੱਤ mm ਟਿਕ ਵਾਇਰ। ਰਜਿਸਟੈਂਸ ਸਭ ਤੋਂ ਵੱਧ ਹੋਵੇਗਾ। ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਦੋ mm TIG wire. Option A ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਆਪਣੇ ਕੋਲ ਸੱਤ। ਕਹਿ ਰਿਹਾ ਕਪੈਸਿਟੈਂਸ ਨੂੰ ਮਾਪਣ ਦਾ ਯੂਨਿਟ ਕੀ ਹੁੰਦਾ ਹੈ? ਹਾਂਜੀ, ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਫਸਟ ਹੈ ਹੈਨਰੀ, ਓਹਮ, ਜੂਲ ਜਾਂ ਫੈਰਡ। ਕੰਪੈਸਿਟੈਂਸ ਨੂੰ ਮਾਪਣ ਲਈ ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਫੈਰਡ। ਆਪਸ਼ਨ ਡੀ ਯਾਨੀ ਕਿ ਸੱਸਾ ਇਸ ਦਾ ਰਾਈਟ ਆਨਸਰ ਹੈ ਜੀ ਫੈਰਡ। ਠੀਕ ਹੈ ਦੋਸਤੋ, ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, ਕੁਐਸਚਨ ਨੰਬਰ ਹੈ ਆਪਣੇ ਕੋਲ ਅੱਠ। ਬੈਟਰੀ ਦੀ ਕਪੈਸਿਟੀ ਦਾ ਯੂਨਿਟ। ਹਾਂਜੀ, ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ? Volt, kilo volt, ampere hour ਜਾਂ ਫੈਰਡ? ਹਾਂਜੀ ਦੋਸਤੋ ਦੋਸਤੋ ਇਹ ਮੈਂ ਪਿਛਲੇ ਵੀਡੀਓ ਵਿੱਚ ਤਕਰੀਬਨ ਪੰਜ ਸੱਤ ਵਾਰੀ ਇਹ ਕੁਐਸਚਨ ਮੈਂ ਰਿਪੀਟ ਕਰ ਚੁੱਕਿਆ, ਤੁਸੀਂ ਜ਼ਰੂਰ ਦੇਖੀਆਂ ਹੋਈਆਂ ਹੋਣਗੀਆਂ। ਸੋ ਇਸ ਦਾ ਤੁਸੀਂ ਆਨਸਰ ਮੈਨੂੰ ਕਮੈਂਟਾਂ ਵਿੱਚ ਦੱਸਣਾ ਹੈ।
ਕਮੈਂਟਾਂ ਦੇ ਵਿੱਚ ਮੈਨੂੰ ਤੁਸੀਂ ਦੱਸ ਦੇਣਾ ਹੈ ਇਸ ਦਾ ਆਨਸਰ ਕੀ ਹੈ। ਰਾਈਟ ਆਨਸਰ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਇੱਕ ਵਾਰ ਦੱਸਣਾ ਹੈ, ਪਤਾ ਲੱਗ ਜਾਏਗਾ ਵੀ ਕਿੰਨੀ ਕੁ ਤਿਆਰੀ ਤੁਸੀਂ ਕਰ ਚੁੱਕੇ ਹੋ ਦੋਸਤੋ। ਉਮੀਦ ਹੈ ਸਾਨੂੰ ਜ਼ਰੂਰ ਦੱਸੋਗੇ ਜੀ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਨੌ ਨੰਬਰ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ। ਕਹਿ ਰਿਹਾ ਬਿਜਲੀ ਦੀ ਅੱਗ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ? With water, with oxygen, with sand ਜਾਂ ਕੋਈ ਵੀ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਵਿਦ ਸੈਂਡ, ਆਪਸ਼ਨ ਸੀ ਜੋ ਰਾਈਟ ਆਨਸਰ ਹੈ ਜਿਸ ਦਾ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਆਪਣੇ ਕੋਲ ਦਸ। ਹੇਠ ਲਿਖਿਆਂ ਵਿੱਚੋਂ ਕਿਸ ਬਲਬ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ? ਕਿਸ ਬਲਬ ਦੀ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ, ਕਿੰਨੇ ਵਾਟ ਵਾਲੇ ਦੀ? ਦਸ ਵਾਟ, ਪੱਚੀ ਵਾਟ, ਚਾਲੀ ਵਾਟ ਜਾਂ ਸੱਠ ਵਾਟ? ਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਦਸ ਵਾਟ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟਾਂ ਵਿੱਚ ਸਾਨੂੰ ਜ਼ਰੂਰ ਦੱਸ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਐਂਡ ਵੀਡੀਓ ਨੂੰ ਆਪਦੇ ਦੋਸਤਾਂ ਮਿੱਤਰਾਂ ਤੱਕ, ਆਪਣੇ ਸਟੂਡੈਂਟ ਤੱਕ ਸ਼ੇਅਰ ਜ਼ਰੂਰ ਕਰੋ ਜੀ। ਜੇਕਰ ਤੁਸੀਂ ਸਾਡੇ ਅਫੀਸ਼ੀਅਲ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ। Thank you very much.